ਬਿਨਾਂ ਪਰਿਵਾਰ ਤੋਂ ਸੋਚਿਓ, ਬਿਨਾਂ ਕਿਸੇ ਰਾਏ ਕਰਿਓ, ਆਪਦੀ ਮਾਨਤਾ ਜਿਹੜੀ ਜਥੇਬੰਦੀ ਦਾ ਪ੍ਰੋਗਰਾਮ ਦਿੱਤਾ ਸੀਗਾ ਉਹਦੀ ਇਹਨਾਂ ਨੇ ਪਹਿਲ ਕਦਮੀ ਕੀਤੀ ਹੈ ਬਿਨਾਂ ਤਿਆਰੀ ਤੋਂ।
ਆ ਜਾ ਆ ਜਾ। ਇੱਕ ਮਿੰਟ ਮੈਨੂੰ ਫੋਨ ਜੇਬ ਚ ਪਾ ਲਾਂ ਦੇ। ਗੱਡੀ ਆਂਦੀ ਜਿਹਦੇ ਵੱਜਦੇ ਨੇ।
ਕਿਸੇ ਦੀ ਬਹੁਤਾਂ ਦੀਆਂ ਹਾਰਟ ਦੀ ਦਵਾਈ ਚੱਲਦੀ ਸੀ, ਕਿਸੇ ਦੀ ਬਵਾਸੀਰ ਦੀ ਦਵਾਈ ਚੱਲਦੀ ਸੀ, ਕਿਸੇ ਦੀ ਹੋਰ, ਸਾਰੀਆਂ ਦਵਾਈਆਂ ਇਹਨਾਂ ਨੂੰ ਸਿੱਟਣੀਆਂ ਪਈਆਂ।
ਬਸ ਮਾੜਾ ਜਿਹਾ ਆਪਾਂ ਸਾਡਾ ਖੁੱਲਾ ਜਿਹਾ ਰੱਖੋ।
ਤਾਂ ਜਿਹੜਾ ਜਥੇਬੰਦੀ ਦਾ ਹੁਕਮ ਆਇਆ ਉਹ ਇਹਨਾਂ ਨੇ ਮੰਨਿਆ।
ਵੱਡੇ ਵੀਰ,
ਉਹ ਮੰਨ ਕੇ ਬਿਨਾਂ ਤਿਆਰੀ ਕਰੇ ਬਿਨਾਂ ਤਿਆਰੀ ਕਰੇ ਮਰ ਵਰਤੇ ਬੈਠੇ ਨੇ। ਉਹ ਸਾਰਾ ਜਿਹੜਾ ਇਹਨਾਂ ਦੀ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਪ੍ਰੈਸ਼ਰ ਸਰਕਾਰ ਤੇ ਪਿਆ, ਉਹਦੇ ਵਿੱਚੋਂ ਜਿਹੜੀ ਇੱਕ ਪੜਾਅ ਅੱਗੇ ਵਧਿਆ, ਮੈਂ ਜਿੱਤ ਨਹੀਂ ਕਹਿ ਸਕਦਾ ਇਹਨੂੰ, ਇੱਕ ਪੜਾਅ ਅੱਗੇ ਵਧਿਆ ਤੇ ਅਸੀਂ ਸਰਕਾਰ ਦਾ ਦਰਵਾਜ਼ਾ ਖੋਲ੍ਹਣ 'ਚ ਕਾਮਯਾਬ ਹੋ ਗਏ ਹਾਂ। ਮੀਟਿੰਗ ਦੇਤੀ ਸਰਕਾਰ ਨੇ। ਤਾਂ ਉਹ ਵੀ ਸੈਕਟਰੀ ਜਿਹੜੇ ਆਏ ਨੇ ਕੱਲ, ਲਗਭਗ ਤਿੰਨ ਗੇੜ ਦੀਆਂ ਮੀਟਿੰਗਾਂ ਹੋਈਆਂ ਸਾਡੀਆਂ ਸਾਰੀਆਂ। ਤਿੰਨ ਗੇੜ ਦੀਆਂ ਮੀਟਿੰਗਾਂ ਦੇ ਵਿੱਚੋਂ ਹੀ ਸਾਰਾ ਉਹ ਜਿਹੜਾ ਫੈਸਲਾ ਲਿੱਤਾ ਗਿਆ।
ਹੌਲੀ ਵੀਰੇ, ਰੋਕ ਲੈ, ਦੋ ਕੁ ਮਿੰਟ ਰੋਕ ਲੈ ਵੱਡੇ ਵੀਰ।
ਤਾਂ ਮੈਨੂੰ ਇਹ ਲੱਗਦਾ ਵੀ ਇਹਨਾਂ ਕਿਸਾਨਾਂ ਦੀ ਜਿਹੜੀ ਇੱਕ ਸੌ ਇੱਕੀਆਂ ਦੀ ਕੁਰਬਾਨੀ ਆ, ਇਹਨਾਂ ਦੀ ਜੋਸ਼ ਆ ਜਿਹੜਾ ਸਰਕਾਰ ਨੂੰ ਝੁਕਾਉਣ 'ਚ ਕਾਮਯਾਬ
ਬਾਈ ਮਾੜਾ ਜਿਹਾ ਤੂੰ ਜਿਆਦਾ ਗਾਹਾਂ ਹੋ ਜਾ। ਕਰ ਲੈ, ਇੱਥੇ ਆ ਜਾਣਾ ਤੂੰ।
ਬੇਨਤੀ ਸੀ ਉਹਨਾਂ ਪ੍ਰਵਾਨ ਕੀਤੀ। ਜਦੋਂ ਅੰਦਰ ਗਏ ਆਪਾਂ, ਉਹਨਾਂ ਨੂੰ ਸਿੱਧਾ ਸੀਗਾ ਕਿ ਜੋ ਇੱਕ ਸੌ ਇੱਕੀ ਬੈਠੇ ਹੋਏ ਨੇ ਮਰਨ ਤੇ।
ਹਾਂ, ਇੱਥੇ ਹੋ ਜਾ। ਹਾਂ,
ਕਾਕਾ ਸਿੰਘ ਕੋਟੜਾ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਸਾਡੇ ਯੋਧੇ ਪਿਛਲੇ ਪੰਜਾਂ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਸੀ, ਰਾਤ ਸਰਕਾਰ ਨੂੰ ਗੋਡਿਆਂ ਭਾਰ ਕਰਕੇ ਟੇਬਲ ਤੇ ਆਉਣ ਵਾਸਤੇ ਮਜਬੂਰ ਕਰਕੇ ਸਾਡੇ ਯੋਧੇ ਵਾਪਸ ਸਟੇਜ ਵੱਲ ਨੂੰ ਆ ਰਹੇ ਨੇ।
ਮੁਰਦਾ ਨਿਕਲਦਾ ਯਾਰ ਜਿਹੜਾ ਸੀ ਉਹ।
ਕਿਸਾਨ ਏਕਤਾ ਦੇ ਨਾਅਰੇ ਲੱਗ ਰਹੇ ਨੇ, ਜੈਕਾਰੇ ਲੱਗ ਰਹੇ ਨੇ।
ਸਾਹਿਬ ਦੀ ਸੀ। ਡੱਲੇਵਾਲ ਸਾਹਿਬ ਨੇ ਮੈਨੂੰ ਤੜਕੇ ਸੁਬਾਹ ਬੁਲਾਇਆ ਕਿ ਉਹ ਜਿਹੜੇ ਸਾਡੇ ਇੱਕ ਸੌ ਇੱਕੀ ਕਿਸਾਨ ਬੈਠੇ ਨੇ ਉਹਨਾਂ ਨੂੰ ਤੁਸੀਂ ਪੰਡਾਲ ਦੇ ਵਿੱਚ ਲਿਆਓ, ਮੇਰੇ ਵੱਲੋਂ ਅਪੀਲ ਕਰੋ ਕਿ ਤੁਸੀਂ ਮਰਵਰਤ ਜਿਹੜਾ ਇਹਨਾਂ ਕਿਸਾਨਾਂ ਨਾਲ, ਸਾਡੇ ਫੋਰਮਾਂ ਦੇ ਆਗੂਆਂ ਨਾਲ ਜਿਹੜੇ ਸਾਡੇ ਪ੍ਰੋਗਰਾਮ ਦਿੱਤੇ ਹੋਏ ਨੇ ਉਹਦੇ, ਜਿਵੇਂ ਆਹ ਵੀ ਇੱਕ ਪ੍ਰੋਗਰਾਮ ਸੀਗਾ ਇੱਕ ਸੌ ਇੱਕੀ ਕਿਸਾਨਾਂ ਦਾ ਮਰਵਰਤ ਤੇ ਬੈਠਣਾ, ਇਹ ਅਸੀਂ ਉੱਥੇ ਡੱਲੇਵਾਲ ਸਾਹਿਬ ਨੂੰ ਅਪੀਲ ਕਰਾਂਗੇ। ਅਪੀਲ ਕਰਕੇ ਤੇ ਵਿਚਾਰ ਕੇ ਮੇਰੀ ਬੇਨਤੀ ਵੀ, ਮੇਰੀ ਵੀ ਰਾਏ ਇਹ ਹੈ, ਡੱਲੇਵਾਲ ਸਾਹਿਬ ਦੀ ਵੀ ਰਾਏ ਇਹ ਹੈ, ਇਹਨਾਂ ਦਾ ਮਰਵਰਤ ਖੁਲ੍ਹਾ ਕੇ ਹੋਰ ਪਿੰਡਾਂ ਦੇ ਵਿੱਚੋਂ ਤਿਆਰੀ ਕਰਕੇ ਤਗੜੇ ਮੋਰਚੇ ਨੂੰ ਹੋਰ ਮਜ਼ਬੂਤ ਕੀਤਾ ਜਾਵੇ।
ਹੋਰ ਕੋਈ ਵੱਡੇ ਐਕਸ਼ਨ ਪਲਾਨ ਕੀਤੇ ਜਾਣਗੇ ਇਸ ਤਰੀਕੇ ਦੇ?
ਮੈਡਮ, ਸਾਡਾ ਇੱਕ ਤਾਂ ਜਿਹੜਾ ਤੇਰਾਂ ਫਰਵਰੀ ਨੂੰ ਸਾਡਾ ਸਾਲ ਭਰ ਹੋ ਰਿਹਾ ਪੂਰੇ ਮੋਰਚੇ ਦਾ, ਸਾਡੇ ਤਿੰਨ ਮੋਰਚੇ ਚੱਲਦੇ ਆ, ਸ਼ੰਭੂ, ਖਨੌਰੀ, ਰਤਨਪੁਰਾ। ਇਹਦੇ ਵਿੱਚ ਸਾਡੀ ਰਾਏ ਆ ਸਾਡੀ ਹਜੇ ਕੁਝ ਆਗੂਆਂ ਦੀ ਕਿ ਵੱਡੇ ਇਕੱਠ ਕੀਤੇ ਜਾਣ ਉਸ ਦਿਨ। ਇੱਕ ਇੱਕੀ ਫਰਵਰੀ ਨੂੰ ਸ਼ੁਭ ਕਰਨ ਸਾਡਾ ਇਸ ਮੋਰਚੇ 'ਚ ਸ਼ਹੀਦ ਹੋਇਆ, ਇਹ ਤੇ ਵੀ ਸਾਡੀ ਰਾਏ ਚੱਲ ਰਹੀ ਹੈ ਵੀ ਉਹ ਪਿੰਡ ਦੇ ਵਿੱਚ ਕਰੀਏ ਕਿ ਇੱਥੇ ਮੋਰਚੇ 'ਚ ਕਰੀਏ। ਇਹ ਸਾਰੀਆਂ ਰਾਇਆਂ ਵਿਚਾਰ ਕੇ ਆਪਣੇ ਪੀਸੀ 'ਚ ਲਾਜ਼ਮੀ ਕੋਸ਼ਿਸ਼ ਕਰਾਂਗੇ। ਜੇ ਅੱਜ ਵਿਚਾਰਿਆ ਗਿਆ ਤਾਂ ਉਹ ਚਾਰ ਵਜੇ ਪੀਸੀ ਦੇ ਵਿੱਚ ਇਹ ਕਲੀਅਰ ਕਰਾਂਗੇ।
ਬਾਈ ਜੀ ਅੱਗੇ ਲੰਘੋ ਯਾਰ, ਬਿਲਕੁਲ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਮੈਂ ਦਿਖਾਉਣੀਆਂ ਚਾਹੂੰਗਾ ਕਿ ਜਿਹੜੇ ਕਿਸਾਨ ਨੇ ਸਟੇਜ ਦੇ ਵੱਲ ਵੱਧ ਰਹੇ ਨੇ ਲਗਾਤਾਰ, ਕਿਉਂਕਿ ਪੰਜ ਦਿਨ ਹੋ ਚੁੱਕੇ ਨੇ, ਹੁਣ ਵੀ ਇਹ ਜਿਹੜੇ ਕਿਸਾਨ ਨੇ
ਅੱਗੇ ਹੋ ਜੀ ਬਾਈ ਰਾਜ।
ਲਗਾਤਾਰ ਪੰਜਾਹ ਦਿਨ ਤੋਂ ਮਰਨ ਵਰਤੇ ਕੱਲ ਮੈਡੀਕਲ ਏਡ ਹੋਈ ਆ, ਉਹਨਾਂ ਹੋਰ ਕੋਈ ਵੀ ਜਿਹੜਾ ਵਾ ਐਡੀਸ਼ਨਲ ਜਿਹੜੀ ਆ ਕੋਈ ਉਹਨਾਂ ਖਾਣਾ ਕੋਈ ਕੋਈ ਉਹ ਸਭ ਤੋਂ ਮਨਾ ਕਰਤਾ, ਸਿਰਫ ਕੱਲੀ ਆ ਮੈਡੀਕਲ ਏਡ ਵਾਸਤੇ ਨੇ।
ਬਾਈ ਜੀ ਅੱਗੇ ਹੋ ਜਾਓ, ਅੱਗੇ ਸਾਈਡ ਤੇ ਬਾਈ, ਇਹ ਮਾੜਾ ਸਾਈਡ ਤੇ ਰਹੋ ਐ ਨਾ।
ਉਹ ਮੈਨੂੰ ਲੱਗਦਾ ਜਦੋਂ ਬੰਦਾ ਪ੍ਰਣ ਕਰਕੇ ਤੁਰਦਾ ਨਾ, ਉਦੋਂ ਦਾ ਇਰਾਦਾ ਪੱਕਾ ਹੋ ਜਾਂਦਾ ਵਾ, ਦ੍ਰਿੜ ਇਰਾਦੇ ਵਾਲਾ ਬੰਦਾ ਜਿਹੜਾ ਹਰ
ਯਾਰ ਆ ਜਾਂਦੀਆਂ ਟਰਾਲੀਆਂ ਦੇ ਹੁੱਕਾਂ। ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਵੀ ਬਚਤ ਰੱਖਣੀ ਹੈ ਜ਼ਰੂਰੀ।
ਪਰ ਹੁਣ ਪੱਕਾ ਤਾਂ ਵੀ ਹੋਣਾ ਹੋਏਗਾ ਨਾ ਕਿ ਚੌਦਾਂ ਤਰੀਕ ਦੀ ਮੀਟਿੰਗ ਆ, ਉਹ 'ਚ ਕੀ ਹੁੰਦਾ?
ਦੇਖੋ, ਮੀਟਿੰਗਾਂ ਇਹ ਇਸ ਤਰ੍ਹਾਂ ਵਾ ਕਿ ਸਰਕਾਰ ਦਾ ਸਾਡਾ
ਹੂੰ
ਡੋਲੋ ਭੇਜ ਦੇ ਪ੍ਰਧਾਨ ਜੀ ਦਾ।
ਜਿਹੜਾ ਨਾ ਇਹ ਖੇਡ ਕਰਦਾ ਚੱਲਦੀ ਰਹਿੰਦੀ ਆ। ਅਸੀਂ ਅੰਦੋਲਨਕਾਰੀ ਹਾਂ, ਅਸੀਂ ਆਪਣੀਆਂ ਮੰਗਾਂ ਵਾਸਤੇ ਲੜਨਾ ਵਾ।
ਚੱਲ ਬਈ
ਸਰਕਾਰ ਕਿਸ ਤਰ੍ਹਾਂ ਸਾਡਾ ਬਿਹੇਵ ਕਰਦੀ ਆ, ਉਹ ਤੇ ਨਿਰਭਰ ਕਰਦਾ ਵਾ।
ਚਲੋ ਮੈਂ ਜਿਹੜਾ ਵੀ ਜਿਹੜੇ ਸਾਡੇ ਇੱਕ ਸੌ ਇੱਕੀ ਜਿਹੜੇ ਕਿਸਾਨ ਨੇ, ਉਹ ਆਪਣੇ ਜਿੱਥੇ ਜਮਾ ਬਾਰਡਰ ਪਾਕ ਹਰਿਆਣੇ ਦਾ, ਉਸ ਬਾਰਡਰ ਦੇ ਕੰਧ ਦੇ ਨਾਲ ਜਿਹੜਾ ਟੈਂਟ ਲਾ ਕੇ ਬੈਠੇ ਸੀਗੇ।
ਅਸੀਂ ਤਾਂ ਜਿੰਨਾ ਚਿਰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਹੱਕ ਨਹੀਂ ਮਿਲ ਜਾਂਦੇ, ਓਨਾ ਚਿਰ ਸਾਡੀ ਲੜਾਈ ਜਿਹੜੀ ਆ ਉਹ ਜਾਰੀ ਰਹਿਣੀ ਆ। ਸਰਕਾਰ ਕਿੰਨੀਆਂ ਮੰਗਾਂ ਮੰਨਦੀ, ਕਿੰਨੀਆਂ ਨਹੀਂ ਮੰਨਦੀ, ਉਹ ਜਦੋਂ ਮੀਟਿੰਗਾਂ ਹੋਣਗੀਆਂ ਉੱਥੇ ਨਿਰਭਰ ਕਰੂਗਾ ਕਿੰਨੀਆਂ ਮੰਗਾਂ ਸਾਡੀਆਂ ਮੰਨਦੀ।
ਅੱਜ ਇਹਨਾਂ ਦਾ ਪੰਜਵਾਂ ਦਿਨ ਹੈ। ਪੰਜਵੇਂ ਦਿਨ ਦੇ ਇਹਨਾਂ ਦੇ ਹੋਸ਼ ਦੇ ਨਾਲ ਤਾਂ ਤੜਕੇ ਜਦੋਂ ਡੱਲੇਵਾਲ ਸਾਹਿਬ ਨੇ ਮੈਨੂੰ ਮੈਸੇਜ ਲਾਇਆ ਸੀ ਕਿ ਵੀ ਜਿਹੜੇ ਇੱਕ ਸੌ ਇੱਕੀ ਜਿਹੜੇ ਸਾਡੇ ਕਿਸਾਨ ਬੈਠੇ ਆ, ਉਹਨਾਂ ਨੂੰ ਤੁਸੀਂ ਉਠਾ ਕੇ ਮੋਰਚੇ 'ਚ ਲੈ ਕੇ ਆਓ, ਤਾਂ ਉਹ ਮੈਨੂੰ ਲੱਗਦਾ ਵੀ ਇਹ ਅਪੀਲ ਨੂੰ ਪ੍ਰਵਾਨ ਕਰਨਗੇ ਡੱਲੇਵਾਲ ਸਾਹਿਬ ਦੀ ਨੂੰ, ਤੋਂ ਤਾਂ ਪ੍ਰਵਾਨ ਕਰਕੇ ਇਹ ਆਪਦਾ ਮਰਨ ਵਰਤ ਖੋਲਣਗੇ।
ਬਾਈ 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 ਤੂੰ ਬਾਹਲਾ ਗਲਤ ਚੱਲਦਾ। ਆ ਮੰਜਾ ਸਾਈਡ ਤੇ ਕਰ ਦੋ, ਚੱਕ ਕੇ ਪਰੇ ਨੂੰ।
ਤਾਂ ਜਿਹੜੇ ਮੋਰਚੇ ਤੇ ਦਿੱਤੇ ਆ ਪ੍ਰੋਗਰਾਮ, ਉਹ ਸਾਨੂੰ ਲੱਗਦਾ ਵੀ ਮੈਨੂੰ ਕਰਨਗੇ, ਪ੍ਰਵਾਨ ਕਰਨਗੇ।
ਕੱਲ ਚਿੱਠੀ ਆਈ ਆ, ਉਹਦੇ ਕਲੀਅਰ ਇਹ ਆ ਕਿ ਜਿਹੜੀ ਗੱਲਬਾਤ ਆ ਉਹ ਪਿਛਲੇ ਚਾਰ ਮੀਟਿੰਗਾਂ ਤੋਂ ਅੱਗੇ ਸ਼ੁਰੂ ਹੋਊਗੀ।
ਲਿਆ ਲਿਆ ਵੀ ਮੈਂ ਤਾਂ ਰੋਟੀ ਖਾਂਦਾ ਜਾਂਦਾ।
ਅਹ ਜਿਹੜੀਆਂ ਚਾਰ ਮੀਟਿੰਗਾਂ ਚੱਲ ਚੁੱਕੀਆਂ ਨੇ, ਉਸ ਤੋਂ ਅੱਗੇ ਸ਼ੁਰੂ ਹੋਊਗੀ। ਇਹਦਾ ਮਤਲਬ ਸਰਕਾਰ ਉਸ ਤੋਂ ਅੱਗੇ ਵਧਣਾ ਚਾਹੁੰਦੀ ਆ, ਕਿਉਂਕਿ ਉਹ ਪ੍ਰਪੋਜ਼ਲ ਤਾਂ ਆਪਾਂ ਉਦੋਂ ਰੱਦ ਕਰਤਾ ਸੀਗਾ। ਜਿਹੜਾ ਕੱਲ ਅਧਿਕਾਰੀ ਆਏ ਸੀ, ਉਹਨੇ ਕਿਹਾ ਸੀ ਆਪਾਂ ਨਵੀਂ ਮੀਟਿੰਗ ਤੋਂ ਨਵੇਂ ਸਿਰੇ ਤੋਂ ਨਹੀਂ ਸ਼ੁਰੂ ਕਰਨੀ, ਜਿਹੜੇ ਚਾਰ ਮੀਟਿੰਗਾਂ ਹੋ ਚੁੱਕੀਆਂ, ਪੰਜਵੀਂ ਮੀਟਿੰਗ ਹੋਊ।
ਯਾਨੀ
ਸਤਿ ਸ੍ਰੀ ਅਕਾਲ।
ਚਾਰ ਮੀਟਿੰਗਾਂ ਪਹਿਲਾਂ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਬੋਲੇ ਸੋ ਨਿਹਾਲ।
ਹੋਣਗੀਆਂ, ਉਹ 'ਚ ਸਰਕਾਰ ਵੀ ਨੈਗੋਸ਼ੀਏਟ ਕਰ ਸਕਦੀ ਹੈ, ਕਿਸਾਨ ਜਿਹੜੇ ਜਥੇਬੰਦੀਆਂ ਨੇ ਉਹ ਵੀ ਨੈਗੋਸ਼ੀਏਟ ਕਰ ਸਕਦੀ।